ਹਾਏ ਨੀ ਐਡੀ ਚਲਾਕ ਜਨਾਨੀ ਨੀ, ਤੇਰੇ ਪਿਓ ਨੂੰ ਹੱਥੀਂ ਚਾੜ ਲਿਆ ਨੀ, ਮੇਰੇ ਪੁੱਤ ਨੂੰ ਹੱਥੀਂ ਚਾੜ ਲਿਆ ਨੀ। ਇਹ ਕੁੜੀ ਨੇ ਤੁਹਾਡੇ ਘਰ ਦਾ ਜੀਣਾ ਹਰਾਮ ਕਰਕੇ ਰੱਖ ਛੱਡਿਆ ਨੀ, ਲੁੱਟ ਪੁੱਟ ਕੇ ਵੀ ਪਾਪਾ ਨੂੰ ਸਾਰਾ ਕੁਝ ਹੀ ਲੈ ਗਈ ਤੇ ਫੇਰ ਇੱਥੇ ਹੀ ਆ ਗਈ ਆ।
ਮੰਮੀ ਚੁੱਪ ਕਰ ਜਾ, ਇੰਨਾ ਕੁ ਕੀਤਾ ਵੇਖ ਲਾ।
ਕਿਹੜੀ ਕਸਰ ਰਹਿ ਗਈ ਸੀ ਨੀ? ਇੱਥੇ ਖੂਹ ਪੁੱਟੇ ਇਹਨਾਂ ਜੋਗੇ, ਮਾਵਾਂ ਧੀਆਂ ਜੋਗੇ।
ਨਹੀਂ ਡੈਡੀ ਨੂੰ ਨੀ ਲੱਗੀ, ਇੰਨਾ ਕੁ ਕਰਕੇ ਗਈ, ਸਾਨੂੰ ਜੇਲਾਂ ਤੱਕ ਵਿਖਾਤੀਆਂ ਤੇ ਫਿਰ ਇਹ ਲੈ ਆਏ ਇਹਨੂੰ ਚੁੱਕ ਕੇ ਇੱਥੇ।
ਨੀ ਡੈਡੀ ਦੇ ਕੀ ਪਤਾ ਸਿਰ ਚ ਕੀ ਪਾਪਾ ਨੇ ਧੂੜ ਕੇ ਪਾ ਛੱਡਿਆ ਵਾ ਜਿਹੜਾ ਫੇਰ ਵੇਖ ਮੈਨੂੰ ਕਹਿਣ ਡਿਆ ਤੂੰ ਗਲਤ ਵਾ। ਦੱਸ ਮੈਂ ਹੁਣ ਗਲਤ ਹਾਂ? ਦੱਸ ਤੂੰ ਮੈਨੂੰ, ਮੈਂ ਇਹਨਾਂ ਨੂੰ ਕੀ ਕਹਿੰਨੀ ਆ? ਮੈਨੂੰ ਇੱਕ ਵਾਰੀ ਪੁੱਛ ਤੇ ਲੈਂਦੇ, ਮੈਂ ਮਾਂ ਹਾਂ, ਮੈਂ ਇਹਨਾਂ ਦਾ ਮਾੜਾ ਨਹੀਂ ਸੋਚਣਾ ਹੈਗਾ।
ਪੁੱਛਦੇ ਤੇ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਫੇਰ ਗਲ ਪੈਣਾ ਸਾਡੇ, ਹੁਣ ਕਿਹੜਾ ਲਿਆਉਣ ਦੇਣੀ ਆ।
ਓਏ ਰੱਬਾ ਮੇਰੀ ਜਾਨ ਔਖੀ ਓ ਇੱਕ ਲੈਣੀ ਨੂੰ ਕਿੱਦਾਂ ਕੱਢਾਂ।
ਵੇਲਾ ਕਿੰਨੇ ਚਲਾਕ ਨਿਕਲੇ ਦੋਵੇਂ ਜਾਣੇ, ਚੁੱਪ ਕਰਕੇ ਤੇ ਲੈ ਆਏ ਉਹਨੂੰ ਡੋਲੇ ਨੂੰ ਘਰ।
ਉਹ ਵੇ ਹੁਣ ਇਹਦੀ ਮਾਂ ਹੁਣ ਕਿਉਂ ਨੀ ਨਾਲ ਆਈ? ਹੁਣ ਨਾਲ ਆਉਂਦੀ ਆ, ਇਹਦੀਆਂ ਮੈਂ ਜਰਾਵਾਂ ਖਵਾਉਂਦੀ ਤੇ ਨਖੱਤੀਏ ਸਾਡੇ ਘਰ ਦਾ ਕੱਖ ਨਹੀਂ ਛੱਡਿਆ। ਲੈ ਜਾ ਇਹਨੂੰ ਕਮਜਾ।
ਉਹਨੂੰ ਪਤਾ ਵਾ ਨਾ ਹੁਣ ਗਏ ਤੇ ਹੁਣ ਫਿਰ ਅੱਗੋਂ ਗੱਲਾਂ ਸੁਣਨੀਆਂ ਪੈਣੀਆਂ ਵਾ, ਉਹ ਤਾਂ ਨੀ ਕੀ ਆਈ ਨਾਲ।
ਓਏ
ਚੁੱਪ ਚਪੀਤੇ ਨੇ ਘਲਾਤਾ ਡੋਲਾ ਇੱਧਰ ਨੂੰ।
ਹਾਏ ਮੈਂ ਰਹਿਣ ਨਹੀਂ ਦੇਣੀ, ਮੈਂ ਕੱਢ ਦੇਣੀ ਆ। ਮੈਨੂੰ ਇਹ ਚੰਗੀ ਨਹੀਂ ਲੱਗਦੀ, ਮੈਨੂੰ ਨਹੀਂ ਇਹ ਚੰਗੀ ਲੱਗਦੀ।
ਨਹੀਂ ਰਹਿਣ ਦੇਣੀ ਮੰਮੀ ਇੱਥੇ, ਆ ਲੈਂਦੇ ਸਨੀ ਨੂੰ, ਉਹਨੂੰ ਕਹਿੰਦੇ ਆ ਆਪੇ ਕਰਦੇ ਆ ਗੱਲ।
ਲੈ ਜੇ ਮੇਰਾ ਪੁੱਤ ਵੀ ਖੜਦੀ ਯਾਰ, ਮੈਨੂੰ ਨੀ ਕੋਈ ਗੱਲ ਵੀ। ਜਿੱਥੇ ਇਹ ਗਈ ਉੱਥੇ ਮੇਰਾ ਪੁੱਤ ਨੂੰ ਵੀ ਲੈ ਜੇ। ਆ ਮੈਂ ਕੀ ਕਰਨਾ ਇਹੋ ਜਿਹੇ ਡੋਲੇ ਨੂੰ? ਮੈਂ ਸ਼ੰਤਰੀ ਮੇਰੇ ਵਾਸਤੇ ਰੱਖੀ ਨੀ ਕਿਤੇ, ਇੰਨਾ ਰੀਝਾਂ ਨਾਲ ਸੋਨਾ ਬਣਾਇਆ ਨੀ, ਉਹ ਵੀ ਲੈ ਗਈ ਨੀ, ਜੋ ਲੀੜਾ ਲੱਤਾ ਉਹ ਵੀ ਲੈ ਗਈ ਨੀ। ਕਿਹੜੀ ਕਸਰ ਰਹਿ ਗਈ ਸੀ ਜਿਹੜੀ ਇੱਥੋਂ ਫੇਰ ਕੱਢਣ ਆ ਗਈ ਆ? ਇਹਦਾ ਮੈਂ ਜੀਣਾ ਹਰਾਮ ਕਰਾਂਗੀ।
ਜਾਂ ਹੁਣ ਹੋਰ ਲੈਣ ਆਈ ਹੋਣੀ ਆ। ਮਾਂ ਨੇ ਕਿਹਾ ਹੋਣਾ ਕਿ ਮੁੱਕ ਗਿਆ ਸਭ ਕੁਛ, ਹੁਣ ਖਾਣ ਨੂੰ ਲੈ ਆਓ ਹੋਰ ਕੁਛ ਇੱਥੋਂ।
ਹਾਏ ਨੀ ਭੁੱਖ ਦੇ ਫੁੱਫੜ ਰਿਸ਼ਤੇਦਾਰ ਮਿਲ ਗਏ ਨੀ, ਕਿਤੇ ਘਰ ਘਰਾਣੇ ਦੀ ਲਿਆਂਦੀ ਹੁੰਦੀ ਆਹ ਦਿਨ ਨਾ ਵੇਖਣੇ ਪੈਂਦੇ।
ਹਾਏ ਰੱਬਾ, ਮੈਨੂੰ ਤੇ ਕੋਈ ਖੁਸ਼ੀ ਨਹੀਂ ਆ। ਇਹ ਸਾਰਾ ਟੱਬਰ ਕਿੱਡਾ ਖੁਸ਼ ਹੋਣ ਡਿਆ ਵਾ, ਮੈਨੂੰ ਤੇ ਵਿੱਚੇ ਵਿੱਚ ਅੱਗ ਲੱਗਣ ਡਈ ਆ ਵੀ ਨਾ ਫੇਰ ਪਿੰਦਰ ਦੇ ਘਰ ਚਲ ਗਈ। ਹਾਏ ਰੱਬਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ, ਮੇਰਾ ਲੱਗਦਾ ਸਿਰ ਹੀ ਪਾਟ ਜਾਣਾ ਵਾ।
ਚੱਲ ਮੰਮੀ ਚੁੱਪ ਕਰ ਜਾ, ਖੱਪ ਨਾ ਹੁਣ।
ਨੀ ਤੂੰ ਤੇ ਮੈਨੂੰ ਕਹਿੰਨੀ ਆ ਨਾ ਖਪ, ਕਿੱਦਾਂ ਨਾ ਖਪਾਂ? ਮੇਰੀ ਭੈਣ ਰਿਸ਼ਤਾ ਕਰਾਉਂਦੀ, ਉਹ ਮੈਨੂੰ ਆਂਦੀ ਤੇਰਾ ਪੁੱਤ ਮੰਨ ਜੂਗਾ। ਮੈਂ ਕਿਹਾ ਮੰਨ ਜੂਗਾ, ਏਡੀ ਗੱਲ ਥੋੜੀ। ਮੈਨੂੰ ਨਹੀਂ ਪਤਾ ਅੰਦਰੇ ਅੰਦਰੇ ਕਿਹੜੀ ਖਿਚੜੀ ਰਿੱਝਣ ਡਈ ਆ, ਕਿਉਂ ਨਹੀਂ ਮੰਨਦਾ ਰਿਸ਼ਤੇ ਵੱਲੋਂ।
ਚੱਲ ਛੱਡ ਪਰੇ, ਹੁਣ ਤੂੰ ਬਿਮਾਰ ਹੋਣਾ ਵਾ।
ਕੀ ਉਹਨੂੰ ਮੂੰਹ ਖਾਵਾਂਗੀ ਵੀ ਮੇਰੇ ਪੁੱਤ ਨੇ ਫੇਰ ਕਮਜਾਤ ਲਿਆਂਤੀ ਆ।
ਪਤਾ ਤੇ ਮੰਮੀ ਲੱਗ ਹੀ ਜਾਣਾ ਵਾ, ਇਹ ਹੁਣ ਲੁਕੀ ਤੇ ਰਹਿਣੀ ਨੀ ਕੀ ਗੱਲ।
ਮੈਂ ਕਿੱਦਾਂ ਉੱਥੇ ਜਾਵਾਂਗੀ, ਕਿੱਦਾਂ ਮੱਥੇ ਲੱਗਾਂਗੀ ਭੈਣ ਭਰਾਵਾਂ ਦੇ, ਕਿੱਦਾਂ ਸ਼ਰੀਕੇ 'ਚ ਮੱਥੇ ਲੱਗਾਂਗੀ?
ਕੋਈ ਨੀ, ਉਹਨਾਂ ਨੂੰ ਵੀ ਪਤਾ ਵਾ ਕਿ ਜਿਹੜੇ ਆਪ ਲੈ ਕੇ ਆਏ ਆ, ਆਪੇ ਹੀ ਆਈ ਆ, ਇਹ ਕਿਹੜਾ ਲੈਣ ਗਈਆਂ ਸੀਗੀਆਂ।
ਹਾਏ ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਇਹਨੂੰ ਰਸੋਈ 'ਚ ਨਹੀਂ ਵੜ ਦੇਣਾ। ਇਹਦੇ ਵਰਗੀ ਸਾਨੂੰ ਜੋ ਮਰਜ਼ੀ ਪਾ ਕੇ ਮਾਰ ਸਕਦੀ ਆ, ਇਹਨਾਂ ਸਾਰਾ ਕੁਝ ਲੈ ਜਾਣਾ ਸਾਡੇ ਘਰ ਦਾ।
ਤੂੰ ਹੀ ਮੰਮੀ ਬੜੀ ਸਿਰ ਤੇ ਚੜਾਈ ਸੀ ਉਦੋਂ।
ਨਹੀਂ ਜੇ ਚੜਾਈ ਹੀ ਮੈਨੂੰ ਨਹੀਂ ਪਤਾ, ਹੁਣ ਨਿਕਲ ਗਈ ਤਾਂ ਦਫਾ ਹੋਈ ਰਹਿੰਦੀ, ਫੇਰ ਆ ਗਈ ਇੱਥੇ। ਆਲਾ ਪੁੱਤ ਗਲਾ।
ਡੈਡੀ ਜੀ, ਆਹ ਤੁਸੀਂ ਕੰਮ ਕੀਤਾ ਨਾ ਬਿਲਕੁਲ ਚੰਗਾ ਨੀਗਾ ਕੀਤਾ।
ਸ਼ਰਨ, ਮੇਰੀ ਗੱਲ ਸੁਣ, ਤੂੰ ਪੁੱਤ ਮੇਰੀ ਨੂੰਹ ਲੱਗਣੀ ਆ ਤੇ ਨੂੰਹਾਂ 'ਚ ਤੇ ਧੀਆਂ 'ਚ ਕੋਈ ਫਰਕ ਨਹੀਂ ਹੁੰਦਾ। ਮੈਂ ਤੇਰੇ ਨਾਲ ਕੋਈ ਮਾੜੀ ਚੰਗੀ ਗੱਲ ਨਹੀਂ ਕਰਨੀ। ਤੂੰ ਮੁੜ ਕੇ ਨਾ ਵੱਧ ਘੱਟ ਬਣਾ ਬਣਾ ਕੇ ਤਾਂ ਉਹਨੂੰ ਮੁੰਡੇ ਨੂੰ ਦੱਸੇਂਗੀ ਤੇ ਮੇਰੇ ਨਾਲ ਲੜਾਏਂਗੀ। ਤੂੰ ਮੇਰਾ ਪੁੱਤ ਜਾ ਉੱਥੇ ਆਪਣੇ ਅੰਦਰ ਜਾ ਤੇ ਮੈਂ ਜਰਾ ਕਿਹਦੇ ਨਾਲ ਕੋਈ ਗੱਲ ਕਰਨਾ।
ਮੇਰੀ ਗੱਲ ਸੁਣ, ਇਧਰ ਨੂੰ ਮੂੰਹ ਕਰ ਮੇਰੇ ਵੱਲ ਨੂੰ।
ਮੈਨੂੰ ਕਵਾਓ ਨਾ, ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਹੈ।
ਐਡਾ ਕੁ ਮੂੰਹ ਕੀਤਾ ਮਖੀਰੇ ਆਟੇ ਵਰਗਾ। ਮੈਂ ਕੀ ਕਹਿਣ ਡਿਆ, ਆਹ ਜਿਹੜੀ ਤੇਰੇ ਲਾਗੇ ਬੈਠੀ ਸੀ ਨਾ ਨੂੰਹ ਤੇਰੀ, ਉਹ ਭੁੱਲ ਗਿਆ ਤੈਨੂੰ ਲੂਣ ਘੋਟਣਾ?
ਘਰ ਦੀ ਘਰ 'ਚ ਹੀ ਰਹਿ ਗਈ ਸੀ ਨਾ, ਬਾਹਰ ਤਾਂ ਨਹੀਂ ਨਾ ਨਿਕਲੀ।
ਮੈਂ ਤੈਨੂੰ ਇਹ ਆਨਾ ਵਾਂ ਵੀ ਜੋ ਹੋਇਆ ਵਾ ਵਧੀਆ ਹੀ ਹੋ ਗਿਆ ਵਾ, ਜੋ ਉੱਪਰ ਵਾਲੇ ਨੇ ਚਾਹਣਾ ਉਹ ਹੋਣਾ ਵਾ, ਤੇਰੇ ਮੇਰੇ ਕਿਹਾ ਕੁਛ ਨਹੀਂ ਹੋਣਾ। ਤੇ ਉਹ ਰੋਟੀ ਪਾਣੀ ਪਕਾਊਗੀ ਤੇ ਚੁੱਪ ਕਰਕੇ ਛਕਿਆ ਕਰੀ। ਤੇ ਉਹ ਤੇ ਹੁਣ ਮੌਕਾ ਲੱਭਣ ਡਏ ਦੋਵੇਂ ਜੀ, ਉਹਨਾਂ ਨੇ ਤੇ ਸਾਰਾ ਕੁਝ ਸਗੋਂ ਕਰਨਾ ਸੀ ਤੇ ਸਾਰਿਆਂ ਤੋਂ ਵੱਧ ਰੌਲਾ ਤੂੰ ਨਹੀਂ ਪਾਉਣਾ।
ਤੇ ਜੇ ਇਹਦੇ ਵਰਗੀ ਨੇ ਸਾਨੂੰ ਕੁਛ ਦੇ ਦਾ ਕੇ ਮਾਰ ਛੱਡਿਆ ਤੇ ਕਿਹਨੂੰ ਮੂੰਹ ਖਾਵਾਂਗੇ, ਕਿਹਨੂੰ ਦੱਸਾਂਗੇ ਕਿ ਸਾਨੂੰ ਮਾਰ ਛੱਡਿਆ ਈ?
ਨਹੀਂ,
ਜਿਹੜੀ ਸਾਡਾ ਘਰ ਲੁੱਟ ਪੁੱਟ ਕੇ ਲੈ ਗਈ, ਉਹ ਸਾਨੂੰ ਛੱਡੇਗੀ?
ਤੈਨੂੰ ਕਿਤੇ ਨਹੀਂ ਕੋਈ ਮਾਰ ਦੇਣ ਲੱਗਾ, ਤੈਨੂੰ ਕੋਈ ਨਹੀਂ ਮਾਰ ਦੇਣ ਲੱਗਾ, ਤੇਰੇ ਨਾਲ ਕੁਝ ਨਹੀਂ ਹੁੰਦਾ।
ਯਕੀਨ ਨਹੀਂ ਹੋ ਰਿਹਾ ਹੈਗਾ।
ਐਨ ਮੂੰਹ ਕਰਨਾ।
ਉਹ ਜਿਹੜੀ ਮੇਰੇ ਪੁੱਤ ਦੀ ਨਹੀਂ ਬਣੀ, ਉਹ ਮੇਰੀ ਬਣੂਗੀ।
ਉਹ ਯਾਰ ਪੁੱਤ ਦੀ ਬਣੀ ਆ ਤੇ ਅਗਲੀ ਆਈ ਆ।
ਹੁਣ ਆਉਣ ਦਾ ਕੀ ਫਾਇਦਾ ਜਦੋਂ ਵੇਲਾ ਹੀ ਲੰਘ ਗਿਆ।
ਵੇਲਾ ਤੂੰ ਕਿਹੜਾ ਉੱਥੇ ਕਿਹੜੀਆਂ ਤੋਪਾਂ ਰਹਿ ਗਈਆਂ ਚਲਾਉਣ ਵਾਲੀਆਂ, ਜਿਹੜੀਆਂ ਚਲਾਉਣੀਆਂ ਹੁਣ ਚਲਾ ਲਾ।
ਅੱਛਾ, ਤੁਹਾਡੇ ਭਾ ਦੀਆਂ ਤਾਂ ਨਹੀਂ ਨਾ ਤੋਪਾਂ ਚੱਲੀਆਂ, ਮੇਰੇ ਭਾ ਦੀਆਂ ਚੱਲ ਗਈਆਂ ਨੇ।
ਕਹਿੰਦੀ ਆ ਨਾ ਮੁੰਡਾ ਵਿਆਹੁਣਾ ਵਾ, ਮੁੰਡਾ ਫਿਰ ਵਿਆਹ ਕਿਉਂ ਨਹੀਂ ਕਰਾਉਂਦਾ ਤੇਰਾ ਕਿਤੇ? ਉਹਦਾ ਧਿਆਨ ਉੱਥੇ ਹੀ ਸੀ। ਠੀਕ ਆ,
ਉਹਦਾ ਤਾਂ ਧਿਆਨ ਹੈਗਾ, ਮੇਰੇ ਹਿਸਾਬ ਨਾਲ ਤਾਂ ਤੁਹਾਡਾ ਵੀ ਉੱਥੇ ਹੀ, ਤਾਂ ਹੀ ਹੁਣ ਆ ਕੇ ਮੁੱਚ ਮੁੱਚ ਕਰਨ ਡਏ ਜੇ।
ਤੈਨੂੰ ਤੇ ਕਹਿਣਾ ਪਚਾਨਵੇਂ ਦਾ ਘਾਟਾ ਵਾ।
ਆਹੋ, ਮੈਂ ਤੇ ਸ਼ਦੈਣ ਹੋਈ, ਸਾਰਾ ਦਿਨ ਕੰਮ ਕਰਦੀ ਰਵਾਂ, ਜੋ ਤੁਹਾਡਾ ਜੀ ਕਰਦਾ ਪਿਓ ਪੁੱਤਾਂ ਨੇ ਕਰ ਲਿਆ, ਮੈਨੂੰ ਇੱਕ ਵਾਰੀ ਤਾਂ ਪੁੱਛ ਲੈਂਦੇ।
ਉਹ ਭਰਾਵਾ, ਉਹ ਤੂੰ ਅਗਲ ਵਾਲੀ, ਉਹ ਜੇ ਤੈਨੂੰ ਪੁੱਛਦੇ ਆ ਕੰਮ ਸਿੱਧੇ ਨਹੀਂ ਚੜਨਾ, ਇੱਥੇ ਵੀਹ ਸਲਾਹਾਂ ਹੋਣੀਆਂ ਸੀ।
ਨਾ ਚੜਦਾ, ਨਾ ਚੜਦਾ। ਕੀ ਗੱਲ, ਮੇਰੇ ਪੁੱਤ ਵਾਸਤੇ ਕੁੜੀਆਂ ਮਰ ਗਈਆਂ ਆਈਆਂ? ਉਹ ਗੱਲ ਮੂੰਹ ਚੁੱਕਿਆ ਤੇ ਪਿਓ ਪੁੱਤਾਂ ਨੇ ਸਲਾਹ ਕਰ ਲਈ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੈਨੂੰ ਸਮਝਾਵਾਂ ਕਿੱਦਾਂ ਤੈਨੂੰ। ਦੋਹਰੇ ਦੋਹਰੇ ਵਿਆਹ ਕਰਨੇ ਕਿਤੇ ਸੌਖੇ ਹੁੰਦੇ ਆ? ਅੱਜ ਕੱਲ ਤੇ ਇੱਕ ਇੱਕ ਵਾਰੀ ਨਹੀਂ ਲੋਕਾਂ ਦੇ ਹੋਣ ਡਏ। ਨਾਲੇ ਕੁੜੀ ਦੀ ਕੋਈ ਗਲਤੀ ਨਹੀਂ ਸੀ, ਗਲਤੀ ਉਹਦੇ ਪਰਿਵਾਰ ਦੀ ਸੀ, ਠੀਕ ਆ ਕਿ ਨਹੀਂ? ਤੇ ਉਹਨਾਂ ਨੂੰ ਵੀ ਮਹਾਰਾਜ ਨੇ ਇਹੋ ਜਿਹੇ ਟਿਕਾਣੇ ਜਾ ਕੇ ਖੜੇ ਕੀਤਾ ਵੀ ਜਿੱਥੇ ਕੋਈ ਨਾ ਹੋਏ, ਉਹਨਾਂ ਨੂੰ ਵਿਖਾਲਤਾ ਉੱਪਰ ਵਾਲੇ ਨੇ ਵੀ ਕਿੱਦਾਂ ਗਲਤ ਕੰਮ ਕਰੀਦੇ ਆ, ਉਹ ਵੀ ਫਸ ਗਏ ਸੀ। ਤੇ ਜੋ ਹੋ ਗਿਆ ਜੀ ਉਹ ਵਧੀਆ ਹੋ ਗਿਆ ਜੀ, ਉਹ ਤੇ ਐਵੇਂ ਹੁਣ ਨਾ ਛਿੰਨ ਨਾ ਪਾ, ਵੱਡੀਆਂ ਵੱਡੀਆਂ ਗੱਲਾਂ ਨਾ ਕਰ।
ਨਾ ਮੈਂ ਕਵਾਉਣਾ ਹੀ ਆ, ਨਾ ਮੈਂ ਇਹ ਤੇ ਹੱਥ ਦਾ ਪਾਣੀ ਧਾਣੀ ਪੀਣਾ ਹੀ, ਮੇਰੇ ਤੇ ਮੱਥੇ ਨਾ ਲੱਗੇ ਤੇ ਤੁਸੀਂ ਇਹਨੂੰ ਰੱਖ ਲਓ ਚੰਗਾ, ਬਸ ਠੀਕ ਆ।
ਚੱਲ ਏਦਾਂ ਹੀ ਕਰ ਲਈ, ਆਪ ਖਾ ਲਈ। ਨਾਲੇ ਉਹ ਅਮ, ਜਿਹੜੀ ਤੇਰੀ ਦੂਜੀ ਨੂੰਹ ਆ ਨਾ, ਉਹ ਵਾਹਵਾ ਤੈਨੂੰ ਪਰੋਸ ਕੇ ਖਾਣਾ ਦਿੰਦੀ ਆ, ਉਹਦੇ ਕੋਲ ਖਾ ਲਿਆ ਕਰੀ ਫਿਰ, ਏਦਾਂ ਕਰ ਲਈ।
ਮੇਰੀ ਗੱਲ ਸੁਣੋ, ਆ ਤੁਹਾਡੀ ਮਾਂ ਨੂੰ ਕੀ ਚਾਹੀਦਾ ਹੁਣ?
ਕੀ ਹੋਇਆ ਵਾ?
ਉਹ ਚੌਵੀ ਘੰਟੇ ਉਹੀ ਕੰਮ ਆ ਜੋ ਕਰਦੀ ਆ, ਹੁਣ ਅੱਜ ਵੀ ਉਹੀ ਡਈ ਆ।
ਕੀ ਹੋ ਗਿਆ ਵਾ?
ਮੈਂ ਤੇ ਰੋਟੀ ਪੁੱਛਣ ਚਲ ਗਈ ਆ ਤੇ ਮੈਨੂੰ ਇੰਨੀਆਂ ਗੱਲਾਂ ਕੀਤੀਆਂ, ਮੇਰੀ ਬੇਇੱਜ਼ਤੀ ਪਤਾ ਕਿੰਨੀ ਕੀਤੀ ਆ ਉਹਨੇ।
ਤੇ ਤੂੰ ਕਿ ਮੰਮੀ ਲਾਗੇ ਗਈ, ਤੈਨੂੰ ਨੀ ਪਤਾ ਵੀ ਉਹ ਕੱਲ ਦੀ ਇਹੋ ਰੋਣਾ ਰੋਈ ਜਾਂਦੀ ਵੀ ਮੇਰੇ ਤੋਂ ਬਗੈਰ ਵਿਆਹ ਕਿੱਦਾਂ ਕਰਤਾ, ਮੇਰੇ ਤੋਂ ਵਿਆਹ ਕਿੱਦਾਂ ਕਰਤਾ।
ਮੈਂ ਤਾਂ ਤਾਂ ਗਈ ਆ ਵੀ ਸਵੇਰ ਦੀ ਉੱਠਣ ਨੀ ਡਈ, ਚਾਹ ਵੀ ਨੀ ਪੀਤੀ, ਚਾਹ ਰੋਟੀ ਫੜਾਵਣੀ ਆ। ਤੇ ਉਹਨੂੰ ਮੈਨੂੰ ਲੱਗਦਾ ਇਹੀ ਅੱਗ ਲੱਗੀ ਆ ਵੀ ਨਾ ਉੱਥੇ ਤੁਰ ਕਿੱਦਾਂ ਗਈ ਆ ਪਿੰਦਰ ਹੁਣਾਂ ਦੇ ਘਰ, ਉਹ ਵਿਆਹ ਕੇ ਕਿੱਦਾਂ ਲੈ ਗਏ ਇਹਨੂੰ।
ਉਹ ਚੰਗਾ ਸਗੋਂ ਉੱਥੇ ਚਲ ਗਈ ਆ, ਨਹੀਂ ਤਾਂ ਅਸੀਂ ਪਿੰਡ ਦੇ ਵਿੱਚ ਮੂੰਹ ਵਿਖਾਲਣ ਜੋਗੇ ਨਹੀਂ ਰਹਿਣਾ।
ਉਹ ਨੀ ਨਾ ਉਹ ਸੋਚਦੀ ਕੀ ਪਤਾ ਕਿਹੜੀਆਂ ਸਕੀਮਾਂ ਲਾਉਂਦੀ ਸੀ।
ਇਹ ਨਹੀਂ ਰਹਿੰਦੀ ਵੀ ਇੰਨਾ ਕੁਛ ਮੈਂ ਉਹਨਾਂ ਨਾਲ ਕੀਤਾ ਵਾ, ਫਿਰ ਵੀ ਉਹ ਉਹਨੂੰ ਲੈ ਗਏ ਆ, ਇੱਜ਼ਤ ਸਾਡੀ ਬਚ ਗਈ ਆ। ਪਤਾ ਨਹੀਂ ਇਹਨੂੰ ਹੋਰ ਚਾਹੀਦਾ ਵੀ ਕੀ ਆ।
ਚਾਹੀਦਾ ਕੀ ਆ? ਇਹਨੂੰ ਕੋਈ ਜ਼ਹਿਰ ਜੂਰ ਲਿਆ ਕੇ ਦਓ, ਜਾਂ ਇਹ ਆਪ ਖਾ ਲੇ ਤੇ ਜਾਂ ਸਾਰੇ ਟੱਬਰ ਨੂੰ ਜ਼ਹਿਰ ਦੇ ਦੇ। ਤੈਨੂੰ ਇਹ ਨਹੀਂ ਪਤਾ, ਇਹਦਾ ਜਿਹੜਾ ਦਿਮਾਗ ਆ ਨਾ, ਉਹਦੇ ਵਿੱਚ ਬਸ ਇਹੋ ਹੀ ਕੀੜਾ ਵਾ ਵੀ ਬਾਹਰ ਜਾਣਾ ਵਾ। ਜੇ ਹੁਣ ਨਹੀਂ ਜਾਇਆ ਗਿਆ ਤਾਂ ਕੀ ਕਰੀਏ? ਜੇ ਕਿਸਮਤ 'ਚ ਹੋਇਆ ਤਾਂ ਕੋਈ ਨਹੀਂ, ਚਲੀ ਜਾਣਾ ਵਾ।
ਚੱਲ ਛੱਡੋ ਹੁਣ, ਤੁਸੀਂ ਵੀ ਨਾ ਖਿਜੋ। ਆਓ, ਮੈਂ ਤੇ ਤਾਂ ਆਈ ਆ ਵੀ ਚੱਲ ਰੋਟੀ ਖਾ ਲਓ ਆਣ ਕੇ। ਸਾਰਾ ਟੱਬਰ ਹੀ ਡੈ ਪਿਆ ਬੋਲਣ, ਕੁੜੀ ਘਰੋਂ ਗਈ ਖੁਸ਼ ਨਹੀਂ ਹੁੰਦੀ।
ਚੱਲ ਕੋਈ ਗੱਲ ਨਹੀਂ, ਤੂੰ ਨਾ ਗਰਮ ਹੋਈ ਜਾ।
ਯਾਰ ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਸਰਨ, ਡੈਡੀ ਹੁਣੀ ਫੇਰ ਇਹਨੂੰ ਲਿਆਇਆ ਮੂੰਹ ਚੁੱਕ ਕੇ ਨਵ ਨੂੰ।
ਤੇ ਵੇਖ ਲੈ ਮੰਮੀ ਵੀ ਕਿੰਨੀ ਖਪਣ ਡਈ ਆ ਅੰਦਰ, ਪਤਾ ਨਹੀਂ ਹੁਣ ਡੈਡੀ ਨੂੰ ਕੀ ਸੁੱਝਿਆ ਆ ਲੈਣ ਤਾ ਵਾ।
ਅੱਗੇ ਇੰਨਾ ਕੋ ਕਰਕੇ ਗਈ ਸੀ, ਇਹ ਸਭ ਭੁੱਲ ਭੁੱਲ ਕੇ ਬਹਿ ਗਏ ਆ।
ਉਹਨਾਂ ਨੂੰ ਕਾਹਦਾ ਚੇਤਾ ਰਹਿਣਾ ਵਾ, ਉਹਨਾਂ ਵਾਸਤੇ ਤੇ ਚੰਗੀ ਆ ਉਹ।
ਤੂੰ ਇਦਾਂ ਕਰ, ਇੱਕ ਕੰਮ ਕਰ, ਜਿੱਦਾਂ ਮੈਂ ਕਹਿੰਦਾ ਨਾ ਉਦਾਂ ਕਰੀ ਜਾਈ। ਹੁਣ ਤੂੰ ਇਦਾਂ ਕਰ ਵੀ ਜਿੱਦਾਂ ਹੁਣ ਮੰਮੀ ਤੇਰੇ ਨਾਲ ਬੋਲਣ ਡਈ ਆ ਨਾ, ਤੇ ਤੂੰ ਇਦਾਂ ਕਰ ਵੀ ਜਦੋਂ ਵੀ ਕੋਈ ਨਵ ਗਲਤੀ ਕਰਦੀ ਆ ਨਾ, ਤੇ ਮੰਮੀ ਨੂੰ ਵ- ਜ਼ਿਆਦਾ ਦੱਸਿਆ ਕਰ ਬਣਾ ਕੇ ਗੱਲ, ਜਿਹੜੀ ਮੰਮੀ ਇਹਦੇ ਨਾਲ ਨਫ਼ਰਤ ਕਰੇ।
ਹੂੰ
ਮੈਂ ਤਾਂ ਕਹਿੰਦਾ ਕਿਸੇ ਨਾ ਕਿਸੇ ਹਿਸਾਬ ਨਾਲ ਮੰਮੀ ਸਾਡੇ ਨਾਲ ਰਵੇ ਤੇ ਇਹਨੂੰ ਕੱਢ ਕੁੱਢ ਦਈਏ ਘਰੋਂ।
ਮੰਮੀ ਤੇ ਅੱਗੇ ਬੜੀ ਔਖੀ ਆ, ਉਹ ਤਾਂ ਅੱਗੇ ਕੱਢਣ ਨੂੰ ਫਿਰਨ ਡਈ ਆ।
ਆਹੋ। ਤੇ ਤਾਂ ਕਰਕੇ ਮੈਂ ਤੈਨੂੰ ਕਹਿੰਦਾ ਮੰਮੀ ਨਾਲ ਬਣਾ ਕੇ ਰੱਖੀ ਹੁਣ ਤੂੰ।
ਉਹ ਕੋਈ ਨਾ, ਮੰਮੀ ਨਾਲ ਬਣਾ ਕੇ ਰੱਖੀ ਆ ਮੈਂ।
ਆਹੋ।
ਆ ਏਦਾਂ ਨਾ ਕਰਿਆ ਕਰੋ, ਅੱਗੇ ਉਹ ਗੁੱਸਾ ਬੜਾ ਚੜ੍ਹਨ ਡਿਆ ਵਾ ਉੱਤੇ, ਉਹ ਲੈ ਆ ਜਿਹੜਾ ਨਾ ਉਹ ਲਿਆਉਂਦਾ ਉਹਨੂੰ ਤੇ ਇਹਦਾ ਕਿਹੜਾ ਵਿਆਹ ਹੋ ਚੱਲਿਆ ਸੀ ਕਿਤੇ ਹਨਾ। ਉਹ ਮੰਮੀ ਕਹਿਣ ਡਈ ਵੀ ਬਾਹਰ ਵਾਲੀ ਕੁੜੀ ਲੱਭਣ ਦੀ ਕੈਨੇਡਾ ਵਾਲੀ, ਤੇ ਕਿੱਥੇ ਇਹਦਾ ਹੋਣਾ ਸੀਗਾ ਵਿਆਹ?
ਉਹ ਬਾਹਰ ਵਾਲੇ ਬਾਹਰ ਵਾਲੇ ਨੇ ਕਿਤੇ ਇਦਾਂ ਦੋਹਰੇ ਕਰਾਉਣਾ ਹੁੰਦਾ ਵਿਆਹ ਕਿਤੇ?
ਇਹ ਬੰਦੇ ਨੂੰ ਦੂਜੇ ਨੂੰ ਹੁੰਦਾ ਵਾ।
ਇਦਾਂ ਨਹੀਂ ਹੁੰਦਾ ਹੁੰਦਾ, ਇਹ ਤਾਂ ਨਹੀਂ ਹੋਣਾ। ਬਾਕੀ ਇਹ ਆ ਵੀ ਹੁਣ ਸਾਡਾ ਹੀ ਨੁਕਸਾਨ ਹੋਣਾ ਜਿਹੜਾ ਹੋਇਆ। ਅਸੀਂ ਤਾਂ ਸੋਚਿਆ ਸੀ ਵੀ ਚੱਲ ਮਿਲੂਗਾ ਕੁਛ ਨਾ ਕੁਛ, ਪਰ ਹੁਣ ਜਿਹੜੇ ਹਿਸਾਬ ਨਾਲ ਇਹ ਆ ਗਈ ਆ, ਮੈਨੂੰ ਨਹੀਂ ਉਮੀਦ ਵੀ ਇਹ ਹੁਣ ਜਾਊਗੀ।
ਇਹਨੂੰ ਰੱਖਣਾ ਨਹੀਂ ਇੱਥੇ, ਇਹਨੂੰ ਕੱਢਣਾ ਵਾ ਇੱਥੋਂ।
ਤੇ ਮੈਂ ਤਾਂ ਹੀ ਤੈਨੂੰ ਕਹਿਣ ਡਿਆ ਵਾਂ ਵੀ ਮੰਮੀ ਦੇ ਨਾਲ ਬਣਾ ਕੇ ਰੱਖ, ਜਦੋਂ ਵੀ ਇਹ ਤੇ ਇਹਦਾ ਖਿਆਲ ਰੱਖਿਆ ਕਰ, ਜਦੋਂ ਵੀ ਕਿਤੇ ਥੋੜੀ ਜਿਹੀ ਵੀ ਗਲਤੀ ਕਰਦੀ ਹੈ ਨਾ, ਤੇ ਮੰਮੀ ਨੂੰ ਇੰਨੀ ਬਣਾ ਕੇ ਦੱਸਿਆ ਕਰ ਇਹਦੀ ਗੱਲ।
ਚਲੋ ਉਹ ਤੇ ਠੀਕ ਆ।
ਕਿਸੇ ਨਾ ਕਿਸੇ ਹਿਸਾਬ ਨਾਲ ਇਹਨੂੰ ਆਪਾਂ ਕੱਢ ਦਈਏ ਇੱਥੋਂ, ਫੇਰ ਹੀ ਸਾਡੇ ਪੱਲੇ ਕੁਛ ਪੈਣਾ ਹੀ ਉਹ, ਇਦਾਂ ਦੇ ਨਹੀਂ ਕੋਈ ਮਤਲਬ।
ਇੰਨੇ ਕੱਚੇ ਕੋਲੇ ਤੇ ਅਸੀਂ ਵੀ ਨਹੀਂ ਹੈਗੇ, ਅਸੀਂ ਰਹਿਣ ਤੈਨੂੰ ਅਸੀਂ ਵੀ ਨਹੀਂ ਦੇਣਾ ਇਹਨੂੰ ਇੱਥੇ। ਕੋਈ ਗੱਲ ਨਹੀਂ, ਪੈਰ ਇਹਦੇ ਅਸੀਂ ਵੀ ਨਹੀਂ ਲੱਗਣ ਦੇਣੇ।
ਬਾਕੀ ਇਹ ਕੋ ਕੰਮ ਕਰਾ ਕੇ ਰੱਖਣਾ ਹੁਣ ਜਿੰਨਾ ਹੋਊਗਾ, ਤੂੰ ਘੱਟ ਕਰਿਆ ਕਰ, ਇਹ ਤੇ ਕੋਈ ਜ਼ਿਆਦਾ ਕਰਾਉਣਾ ਕੰਮ ਹੁਣ।
ਬਥੇਰਾ ਸਿਰ ਤੇ ਚੜਾਇਆ, ਮੈਂ ਤੇ ਮੰਮੀ ਨੂੰ ਅੱਗੇ ਕਹਿਣ ਡਈ ਹਾਂ।
ਆਹੋ, ਚੱਲ ਹੁਣ ਲੱਗ ਗਿਆ ਨਾ ਮੰਮੀ ਨੂੰ ਪਤਾ, ਹੁਣ ਖਪਣ ਡਈ ਆ, ਹੁਣ ਲੱਗ ਗਿਆ ਪਤਾ ਉਹਨੂੰ।
ਹੁਣ ਨੀ ਮੰਮੀ ਨੇ ਕਰਨੀ ਇਹਦੀ।
ਮੈਂ ਤਾਂ ਹੀ ਕਿਹਾ ਵਾ ਵੀ ਜਿੱਦਾਂ ਮੈਂ ਤੈਨੂੰ ਕਹਿਣ ਡਿਆ ਨਾ ਉਦਾਂ ਕਰੀ ਹੁਣ।
ਮੰਮੀ ਦਾ ਵੱਸ ਨੀ ਗਾ ਚੱਲਣ ਡਿਆ, ਡੈਡੀ ਉਹਦੇ ਉਹਨਾਂ ਦੇ ਵੱਲ ਵਾ ਨਾ, ਤੇ ਮੰਮੀ ਤਾਂ ਹੁਣੇ ਕੱਢਣ ਨੂੰ ਤਿਆਰ ਸੀ ਵੀ ਮੈਂ ਹੁਣੇ ਕੱਢਾਂ ਇਹਨੂੰ ਬਾਹਰ ਘਰੋਂ।
ਡੈਡੀ ਨੇ ਤੇ ਹਾਮੀ ਭਰੀ ਆ, ਉਹੀ ਤੇ ਕੰਮ ਖਰਾਬ ਹੋ ਗਿਆ ਵਾ।
ਕੋਈ ਨੀ, ਹੁਣ ਅਸੀਂ ਤਿੰਨ ਜਣੇ ਆ ਨਾ, ਤਿੰਨੇ ਜਾਣੇ ਅੜਾਂਗੇ ਫਿਰ, ਵੇਖਦੇ ਆ ਭਲਾ ਕਿੰਨਾ ਕੁ ਚਿਰ ਰੁਕਦੀ ਆ ਇੱਥੇ।
ਬਸ ਠੀਕ ਆ, ਇਹਦਾ ਰੱਖ ਜਲੂਸ ਕੱਢ ਗਈ ਹੁਣ।
ਹਾਏ ਹਾਏ, ਵੇਖਾਂ ਅਮਨ ਕੀ ਕਰਨ ਡਈ ਆ। ਮੈਨੂੰ ਤੇ ਨਾ ਆਪਣੀ ਧੀ ਦੀ ਟੈਨਸ਼ਨ ਮਾਰੀ ਜਾਣ ਡਈ ਆ। ਪਤਾ ਨਹੀਂ ਵਿਚਾਰੀ ਕਿੱਦਾਂ ਰਹਿੰਦੀ ਹੋਣੀ ਉੱਥੇ। ਉਹਦੀ ਸੱਸ ਏਡੀ ਸਿੱਧੀ ਵੀ ਨੀ ਗੀ ਜਿਹੜੀ ਰਾਮ ਨਾਲ ਨੂੰ ਆਪਣੇ ਘਰ ਰੱਖ ਲੂਗੀ। ਮੈਨੂੰ ਪੱਕਾ ਪਤਾ ਵਾ ਵੀ ਮੇਰੇ ਬਦਲੇ ਮੇਰੀ ਧੀ ਕੋ ਲੈਂਦੀ ਹੋਣੀ ਆ। ਉਹਨੇ ਵੀ ਨਹੀਂ ਫੋਨ ਫਾਨ ਕੀਤਾ ਕੋਈ, ਜਾ ਕੇ ਉਹਨੇ ਚੇਤਾ ਹੀ ਨਹੀਂ ਕੀਤਾ ਕਿ ਆਪਣੀ ਮਾਂ ਨੂੰ ਮੈਂ ਫੋਨ ਹੀ ਕਰਨਾ।
ਏਦਾਂ ਕਰਦੀ ਆ, ਅਮਨ ਨੂੰ ਪੁੱਛਣੀ ਆ, ਹੋ ਸਕਦਾ ਅਮਨ ਨੂੰ ਫੋਨ ਆਇਆ ਹੋਵੇ, ਇਹਦੇ ਨਾਲ ਤਾਂ ਬਥੇਰੀ ਬਣਦੀ ਉਹਦੀ।
ਕੀ ਕਰਾਂ ਮੈਂ, ਆ ਸਫਾਈਆਂ ਕਰ ਕਰਨੇ ਅੰਗੀਠੀ ਦੀਆਂ ਮੈਂ ਵੀ ਅੱਕ ਗਈ ਆ। ਕਿੰਨੀ ਵਾਰੀ ਮੰਮੀ ਨੂੰ ਕਿਹਾ ਵਾ ਕਿ ਭਾਂਡਿਆਂ ਵਾਲੇ ਇੱਕ ਛਾਨਣਾ ਹੀ ਲਵਾ ਦੇ, ਬੰਦਾ ਉੱਥੇ ਭਾਂਡੇ ਰੱਖ ਦੇ। ਤੇ ਅੱਜ ਕੱਲ ਏਦਾਂ ਭਾਂਡੇ ਕੌਣ ਰੱਖਦਾ ਵਾ ਜਿੱਦਾਂ ਹੀ ਰੱਖੇ ਆ। ਹੁਣ ਤੇ ਉਦਾਂ ਹੀ ਸ਼ਰਮ ਜਿਹੀ ਆ ਜਾਂਦੀ ਹੈ।
ਨੀ ਗੱਲ ਅੜੀਏ, ਅੱਗ ਲੱਗੀ ਤੈਨੂੰ ਛਾਨਣੇ ਦੀ। ਮੇਰੀ ਵੀ ਗੱਲ ਸੁਣ ਲੈ ਇੱਧਰ ਹੋ ਕੇ।
ਮੈਨੂੰ ਪਤਾ ਹੀ ਤੁਸੀਂ ਆਏ ਹੋ।
ਮੇਰੀ ਗੱਲ ਸੁਣ, ਨਵ ਨਾ ਹੋਈ ਤੇਰੀ ਗੱਲ?
ਮੇਰੀ ਤੇ ਨਹੀਂ ਮੰਮੀ ਹੋਈ ਅਜੇ, ਨਾ ਉਹਨੇ ਕੀਤਾ ਨਾ ਮੈਂ ਕੀਤਾ ਉਹਨੂੰ।
ਝੂਠ ਨਾ ਬੋਲ, ਤੇਰੇ ਨਾਲ ਤਾਂ ਬਥੇਰੀ ਬਣਦੀ ਉਹਦੀ।
ਲੈ
ਆਇਆ ਹੋਣਾ ਤੈਨੂੰ ਫੋਨ?
ਤੇ ਕੀਤਾ ਹੁੰਦਾ ਤੇ ਮੈਂ ਤੁਹਾਨੂੰ ਦੱਸ ਹੀ ਦੇਣਾ ਸੀ, ਮੈਨੂੰ ਨੀ ਮੰਮੀ ਆਇਆ। ਤੇ ਨਾਲੇ ਉਹਨੇ ਕੀ ਕਰਨਾ ਕਰਕੇ, ਉਹ ਖੁਸ਼ ਆ ਉੱਥੇ, ਚੰਗੀ ਭਲੀ ਆ।
ਤੈਨੂੰ ਪਤਾ ਵਾ ਖੁਸ਼ ਵਾ ਹੈ? ਫਿਰ ਤੇਰੀ ਗੱਲ ਹੋਈ ਹੋਣੀ ਆ। ਮੇਰੇ ਸਾਹਮਣੇ ਕਿਉਂ ਡਈ ਝੂਠ ਬੋਲਣ, ਕਿਉਂ ਡਈ ਨਾਟਕ ਕਰਨ?
ਮੰਮੀ ਮੈਂ ਕਹਿਣ ਡਈ ਆ ਵੀ ਉਹ ਉੱਥੇ ਖੁਸ਼ ਹੋਣੀ ਆ, ਤਾਂ ਹੀ ਤੇ ਉਹਨੂੰ ਸਾਡੀ ਯਾਦ ਨਹੀਂ ਆਈ ਤੇ ਉਹਨੇ ਸਾਨੂੰ ਫੋਨ ਨਹੀਂ ਲਾਇਆ। ਤੇ ਆਪੇ ਲਾ ਲੂਗੀ, ਤੁਸੀਂ ਕੀ ਕਰਨਾ ਫੋਨ ਲਾ ਕੇ?
ਮੇਰੀ ਗੱਲ ਸੁਣ, ਫਿਰ ਵੀ ਮੈਂ ਮਾਂ ਵਾਂ ਨਾ, ਆਉਂਦਾ ਤੇ ਹੈ ਹੀ ਆ। ਮੇਰਾ ਜੀ ਬੜਾ ਕਰਨ ਡਿਆ ਆਪਣੀ ਧੀ ਨਾਲ ਗੱਲ ਕਰਨ ਨੂੰ। ਏਦਾਂ ਕਰ, ਮੈਨੂੰ ਦੇ ਲਾ ਕੇ ਫੋਨ, ਮੈਂ ਤੇਰੇ ਨਾਲ ਗੱਲ ਕਰਾਂ।
ਮੰਮੀ ਮੈਂ ਨਹੀਂ ਲਾਉਣਾ, ਤੁਸੀਂ ਰਹਿਣ ਦਿਓ, ਜਦੋਂ ਉਹਨੇ ਕਰਨਾ ਹੋਇਆ ਉਹਨੇ ਆਪੇ ਕਰ ਲੈਣਾ ਤੇ ਫਿਰ ਮੈਂ ਤੁਹਾਡੀ ਗੱਲ ਕਰਾ ਦੂੰਗੀ। ਮੈਂ ਨਹੀਂ ਹੁਣ ਲਾ ਕੇ ਦੇਣਾ ਫੋਨ। ਨਾਲੇ ਡੈਡੀ ਡੈਡੀ ਨੇ ਮਨਾ ਕੀਤਾ ਵਾ।
ਮੈਂ ਤਾਂ ਕਰਨਾ ਵਾ। ਅੱਛਾ, ਤੇਰੇ ਡੈਡੀ ਨੇ ਮਨਾ ਕੀਤਾ ਵਾ ਨਾ, ਹੁਣ ਜੋ ਤੇਰਾ ਡੈਡੀ ਕਹੂਗਾ ਉਹ ਹੋਣਾ ਘਰ ਵਿੱਚ। ਮੰਨਿਆ ਉਹਨੇ ਆਪਣੀ ਮਰਜ਼ੀ ਚਲਾ ਲਈ ਆ, ਧੀ ਮੇਰੀ ਤੋਰਤੀ ਆਪਣੀ ਮਰਜ਼ੀ ਕਰਕੇ, ਹੁਣ ਸਾਰੀਆਂ ਮਰਜ਼ੀਆਂ ਉਹਦੇ ਤੇ ਨਹੀਂ ਚੱਲਣੀਆਂ। ਹੁਣ ਜੋ ਮੈਂ ਕਰੂੰਗੀ ਉਹੀ ਹੋਣਾ ਵਾ।
ਤੇ ਲਾ ਲਓ ਫਿਰ, ਤੁਸੀਂ ਮੈਨੂੰ ਕਾਹਤੋਂ ਕਹਿਣ ਡਏ ਹੋ?
ਕਰਦੇ ਵੱਡੇ ਲਾ ਲੂੰਗੀ, ਤੇਰੀ ਫਰਮਾਇਸ਼ ਦੀ ਲੋੜ ਨੀ ਗੀ।
ਮੈਂ ਤੇ ਨਹੀਂ ਕਰਨਾ।
ਮੈਂ ਤਾਂ ਉਹਦਾ ਆਈ ਪੁੱਛਣ ਵੀ ਹੋ ਸਕਦਾ ਤੇਰੇ ਨਾਲ ਗੱਲ ਹੋਈ ਹੋਵੇ, ਚੱਲ ਪੁੱਛ ਲੈਣੀ ਆ।
ਠੀਕ
ਤੂੰ ਤੇ ਬੜੀ ਆਕੜ ਹੋਈ ਆ, ਹੈ ਬੜੀ ਤੇਰੀ ਆਕੜ ਵਾ।
ਤੇ ਮੈਂ ਡੈਡੀ ਕੋ ਗੱਲਾਂ ਨਹੀਂ ਸੁਣਨੀਆਂ, ਤੁਸੀਂ ਲਾਉਣਾ ਤੇ ਲਾਓ, ਮੈਂ ਨਹੀਂ ਲਾ ਕੇ ਦੇਣਾ।
ਲਾਉਣ ਲੱਗੀ ਆ, ਡੱਕ ਲਾ ਫਿਰ।
ਜਾਓ ਲਾਓ। ਤੇ ਮੇਰੀ ਗੱਲ ਸੁਣੋ, ਮੈਨੂੰ ਛਾਨਣਾ ਵੀ ਲਵਾ ਕੇ ਦਿਓ।
ਦਿੰਨੀ ਤੈਨੂੰ ਲਵਾ ਕੇ ਛਾਨਣਾ, ਵੱਡੀ ਛਾਨਣੇ ਵਾਲੀ। ਮੂੰਹ ਪਰੇ ਕਰ ਆਪਣਾ।
ਮੂੰਹ ਪਰੇ ਕਰ, ਆਪਣਾ ਨਹੀਂ ਪਰੇ ਕਰਦੇ ਤੇ ਮੇਰਾ ਪਰੇ ਕਰਾ ਲਓ। ਦੱਸਦੀ ਆ ਨਾ ਮੈਂ ਡੈਡੀ ਨੂੰ ਵੀ ਡੈਡੀ ਨਾਮ ਨੂੰ ਫੋਨ ਲਾਉਣ ਲੱਗੀ ਆ ਮੰਮੀ, ਇੰਨਾ ਕੰਮਾਂ ਕਰਕੇ ਅੱਗੇ ਘਰ ਉਹਦਾ ਬਰਬਾਦ ਹੋਇਆ ਸੀ, ਹੁਣ ਨਹੀਂ ਮੈਂ ਹੋਣ ਦੇਣਾ।
ਉਹ ਕੋਈ ਨਹੀਂ ਭਾਜੀ, ਉਹ ਇੱਕ ਦੋ ਦਿਨਾਂ ਦਾ ਅੱਗਾ ਪਿੱਛਾ ਹੋ ਹੀ ਜਾਂਦਾ ਵਾ। ਹਾਂ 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 ਹਾਂਜੀ ਹਾਂਜੀ, ਨਹੀਂ ਆਉਣਾ ਤੇ ਮੈਂ ਹੈਗਾ ਸੀ, ਕੋਈ ਗੱਲ ਨਹੀਂ ਗੀ। ਹਾਂ ਠੀਕ ਆ, ਨਹੀਂ ਕੋਈ ਨਹੀਂ, ਮੈਂ ਮਾਰੂੰਗਾ ਚੱਕਰ ਇੱਕ ਦੋ ਦਿਨਾਂ ਤੱਕ। ਹੈਂ, ਉਹ ਥੋੜੀ ਜਿਹੀ ਪਰੇਸ਼ਾਨੀ ਜੀ ਸੀ ਬਸ ਨਾ, ਉਹਦੇ 'ਚ ਹੀ ਥੋੜਾ ਜਿਹਾ। ਹਾਂ ਉਹ ਹੋ ਗਿਆ ਹੱਲ ਯਾਰ। ਹਾਂ ਠੀਕ ਆ ਠੀਕ, ਓਕੇ ਓਕੇ।
ਡੈਡੀ ਕਿਹਦਾ ਫੋਨ ਆਉਣ ਡਿਆ ਸੀ?
ਉਹ ਪੁੱਤ ਮੇਰੇ ਦੋਸਤ ਦਾ ਸੀ।
ਠੀਕ ਆ। ਤੇ ਡੈਡੀ ਤੁਸੀਂ ਮੈਨੂੰ ਕਿਹਾ ਸੀ ਨਾ ਵੀ ਨਵ ਨੂੰ ਫੋਨ ਨਹੀਂ ਲਾਉਣਾ, ਜੇ ਆਪ ਕਰੇਗੀ ਠੀਕ ਆ।
ਆਹੋ,
ਤੇ ਉਹ ਮੰਮੀ ਲਾਉਣ ਡਈ ਜੀ ਜਾ ਕੇ, ਮੈਨੂੰ ਕਹਿਣ ਡਈ ਫੋਨ ਲਾ ਫੋਨ ਲਾ, ਮੈਂ ਨਹੀਂ ਲਾ ਕੇ ਦਿੱਤਾ ਤੇ ਕਹਿੰਦੀ ਮੈਂ ਆਪੇ ਲਾਉਣ ਲੱਗੀ ਆ।
ਕੀ ਆਖਣ ਡਈ ਆ? ਪੁੱਤ ਕੱਲ ਨਵ ਦਾ ਆਇਆ ਫੋਨ ਮੈਨੂੰ, ਭਾਵੇਂ ਦੋ ਮਿੰਟ ਆਇਆ ਚਾਰ ਮਿੰਟ ਆਇਆ, ਉਹ ਕਹਿੰਦੀ ਮੈਂ ਬਿਲਕੁਲ ਠੀਕ ਠਾਕ ਆ, ਜਦੋਂ ਕਿਤੇ ਲੋੜ ਹੋਊ ਤੇ ਮੈਂ ਆਪੇ ਫੋਨ ਕਰ ਲੂੰਗੀ ਤੇ ਮੈਨੂੰ ਫੋਨ ਨਾ ਕਰਿਓ।
ਤੇ ਡੈਡੀ ਉਹਨਾਂ ਨੂੰ ਫਿਰ ਹਟਾ ਲਓ, ਮੈਂ ਤੇ ਕਹਿ
ਹੈਂ, ਇਹਦਾ ਦਿਮਾਗ ਨਹੀਂ ਕੰਮ ਕਰਦਾ ਜਨਾਨੀ ਦਾ। ਹੈ ਮਾਂ ਮਾਂ ਤੇ ਪੈਰ ਲੱਗੇ ਆ, ਫਿਰ ਕੁੜੀਏ ਮੁੜ ਕੇ ਕਿਹੜੇ ਖੂਹ 'ਚ ਪੈਣਾ ਵਾ?
ਹੈ ਨਹੀਂ ਆ, ਖਿੱਚ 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 ਕੇ ਪੈਂਦੇ ਆ।
ਇਹਦੇ ਘਰ ਕੋ ਸਵਾਦੀ ਕਰਨੀ ਆ ਉੱਥੇ। ਹੈ,
ਉਹ ਵੀ ਗੱਲ ਨਾ, ਉਹ ਵੀ ਪਿਛਲੀਆਂ ਗੱਲਾਂ ਲੈ ਕੇ ਬਹਿ ਜਾਣੀਆਂ ਫੇਰ ਅਗਲੀ ਨੂੰ ਅੱਗੇ। ਤੁਸੀਂ ਵੇਖੋ ਫਿਰ ਜਾ ਕੇ।
ਮੇਰਾ ਤਾਂ ਇਰਾਦਾ ਵਾ ਨਾ ਫੋਨ ਇਕੱਠਾ ਕਰਕੇ ਤੇ ਅੱਗ ਲਾ ਕੇ ਤੇ ਸਾੜ ਹੀ ਦਵਾਂ।
ਡੈਡੀ, ਫੋਨ ਕਰ ਤੋਂ ਤੋੜਨਾ, ਤੂੰ ਮੰਮੀ ਨੂੰ ਹਟਾ ਲਓ, ਆਜੋ, ਮੇਰੇ ਆਖੇ ਤੇ ਲੱਗੀ ਨਹੀਂ।
ਇਹਦਾ ਭਲਾ ਜੇ ਕਿਤੇ ਕਰ ਨਹੀਂ ਦਿੱਤਾ ਕਿਤੇ।
ਪਤਾ ਨਹੀਂ।
ਹੂੰ, ਆਈ ਵੱਡੀ ਚਲਾਕ, ਮੈਂ ਨਹੀਂ ਫੋਨ ਲਾ ਕੇ ਦੇਣਾ। ਤੇਰਾ ਕੀ ਇਰਾਦਾ, ਮੈਨੂੰ ਫੋਨ ਨਹੀਂ ਲਾਉਣਾ ਆਉਂਦਾ? ਮੈਂ ਆਪੇ ਲਾ ਲੈਣੀ ਆਪਣੀ ਧੀ ਨੂੰ, ਫਿਰ ਵੀ ਮੇਰੀ ਧੀ ਆ, ਕਿਉਂ ਨਾ ਗੱਲ ਕਰੂ ਭਲਾ ਮੇਰੇ ਨਾਲ।
ਮੇਰੀ ਗੱਲ ਸੁਣ, ਕਿਹਨੂੰ ਫੋਨ ਲਾਉਣ ਡਈ ਹੈ? ਉਹਦਾ ਘਰ ਵਸਣ ਦੇਣਾ ਨਹੀਂ ਵਸਣ ਦੇਣਾ ਤੂੰ?
ਕੀ ਹੋ ਗਿਆ ਵਾ?
ਹੈ
ਮੇਰੀ ਧੀ ਆ, ਮੈਂ ਕਰਨਾ ਨਹੀਂ ਫੋਨ ਉਹਨੂੰ?
ਉਹ ਨਹੀਂ ਕਰਨਾ। ਅੱਗੇ ਅੱਗੇ ਤੇਰੇ ਫੋਨਾਂ ਨੇ ਸਾਰੇ ਬੇੜਾ ਗਰਕ ਕੀਤਾ ਅੱਗੇ ਘਰ ਦਾ ਹੈ। ਅਰੇ ਹੋਰ ਬਾਕੀ ਰਹਿ ਗਈ ਕੋਈ?
ਮੇ- ਮੇਰੀ ਗੱਲ ਸੁਣ ਲਓ ਧਿਆਨ ਨਾਲ, ਆਹ ਹੱਥੀਂ ਪੈਣ ਵਾਲਾ ਕੰਮ ਆ ਨਾ, ਇਹ ਛੱਡ ਦੋ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਉਹਦਾ ਮੈਨੂੰ ਕੱਲ ਫੋਨ ਆ ਕੇ ਮੈਂ ਠੀਕ ਠਾਕ ਆ ਡੈਡੀ ਜੀ, ਕੋਈ ਗੱਲਬਾਤ ਨਹੀਂ ਗੀ ਹੈ, ਸਾਰਾ ਟੱਬਰ ਬੜੇ ਪਿਆਰ ਨਾਲ ਮੈਨੂੰ ਹਰ ਹੈਂਡਲ ਕਰਨ ਡਿਆ ਵਾ, ਪਰ ਤੇਰਾ ਬੇੜਾ ਗਰਕ ਹੋਣਾ ਜੇ ਹੁਣ ਤੂੰ ਫੋਨ ਕਰਤਾ ਕਿਤੇ।
ਅੱਛਾ, ਆਪ ਤੁਸੀਂ ਗੱਲਾਂ ਕਰ ਲੀਆਂ ਹਨਾ, ਤੇ ਕੀ ਗੱਲ ਆ, ਮੈਂ ਮਾਂ ਵਾਂ, ਮੇਰਾ ਨੀ ਜੀ ਕਰਦਾ ਆਪਣੀ ਧੀ ਨਾਲ ਗੱਲ ਕਰਨ ਨੂੰ?
ਆ ਵੇ ਦੋ ਚਾਰ ਮਹੀਨੇ ਲੰਘਦੇ ਫੇਰ ਭਾਵੇਂ ਉੱਥੇ ਚੱਲ ਜੀ।
ਮੈਂ ਕਿ ਜਾਵਾਂ ਉੱਥੇ, ਮੇਰੀ ਜਾਵੇ ਜੁੱਤੀ।
ਤੇਰੀਆਂ ਇੰਨਾਂ ਗੱਲਾਂ ਕਰਕੇ ਕਿ ਸਾਰੇ ਪੁਆੜੇ ਪਏ ਆ, ਠੀਕ ਆ? ਆਪਣੀ ਜ਼ਬਾਨ ਅੰਦਰ ਰੱਖ, ਤੈਨੂੰ ਥੋੜਾ ਸ਼ਾਂਤ ਰੱਖ।
ਮੇਰਾ ਦਿਮਾਗ ਸ਼ਾਂਤੀ ਆ, ਮੈਂ ਤਾਂ ਤਾਂ ਫੋਨ ਕਰਨ ਡਈ ਆ, ਕੀ ਪਤਾ ਉਹਦੀ ਸੱਸ ਦਾ ਮੇਰੀ ਧੀ ਨੂੰ ਤੰਗ ਹੀ ਨਾ ਕਰਦੀ ਹੋਵੇ।
ਉਹ ਮੇਰੀ ਗੱਲ ਸੁਣ ਲਾ, ਤੇਰੇ ਗਾੜੀ ਜੋੜੇ ਹੱਥ, ਕੋਈ ਕਿਸੇ ਨੂੰ ਤੰਗ ਨਹੀਂਗਾ ਕਰਦਾ, ਠੀਕ ਆ? ਅੱਗੇ ਜਿੰਨੀਆਂ ਤੰਗੀਆਂ ਸੰਗੀਆਂ ਸਾਰਾ ਤੇਰਾ ਸਿਆਪਾ ਹੋਇਆ ਸੀ। ਹੁਣ ਜੇ ਮੈਂ ਆਪਣੀ ਮਰਜ਼ੀ ਕੀਤੀ ਆ ਨਾ ਤੇ ਮੇਰੇ ਕੱਖ ਚ ਆ ਰਹਿਣ ਦੇ, ਮੇਰੇ ਸਿਰ ਤੇ ਫੇਰ ਨਾ ਸੁਆਹ ਪਾਈ।
ਅੱਛਾ, ਮੈਂ ਸਵਾਹ ਪਾਉਣੀ ਤੁਹਾਡੇ ਸਿਰ ਵਿੱਚ? ਮੈਂ ਇੰਨੀ ਮਾੜੀ ਲੱਗਣ ਡਿਆ ਪਈ ਸਾਰੇ ਟੱਬਰ ਨੂੰ?
ਪਿਛਲਾ ਪਿੰਡ ਤਾਂ ਹੀ ਛੱਡ ਕੇ ਆਏ ਜੱਦੀ ਪਿੰਡ, ਹੁਣ ਇੱਥੇ ਆਣ ਕੇ ਨਾ ਇੱਥੇ ਸੁੱਖ ਗੁਜ਼ਾਰ ਥੋੜੀ ਰਹਿਣ ਦੇ, ਕੋਈ ਗੱਲ ਨੀ ਗੀ। ਮਰਦੀ ਆ ਤੇ ਮਰਨ ਦੇ, ਅਗਲੇ ਦੇ ਘਰ ਸਹੁ- ਸਹੁਰੇ ਘਰ ਮੁੱਕ ਜੂਗੀ ਨਾ ਤਾਂ ਕੋਈ ਗੱਲ ਨੀ ਗੀ, ਮੈਂ ਆਪੇ ਜਾ ਕੇ ਸਾਰੇ ਕੰਮ ਸੈੱਟ ਕਰ ਲੂੰਗਾ। ਤੂੰ ਨਾ ਕਿੱਥੇ ਕਰੀ ਆ ਕੇ ਤੇਰੇ ਗੜੀ ਹੱਥ ਜੋੜਨ ਡਿਆ ਵਾ। ਧੀ ਦਾ ਘਰ ਵਸਣ ਦੀ ਦਾ ਹੁੰਦਾ ਵਾ।
ਤੁਸੀਂ ਰਲ ਮਿਲ ਕੇ ਨਾ ਮੈਨੂੰ ਕੁਛ ਦੇ ਦਿਓ, ਮੈਨੂੰ ਮਾਰ ਦਿਓ, ਮੈਂ ਚੁੱਭਨੀ ਆ ਨਾ ਤੁਹਾਨੂੰ, ਮੈਂ ਬੁਰੀ ਲੱਗਦੀ ਆ ਨਾ, ਮਾਰ ਦਿਓ ਮੈਨੂੰ।
ਤੇ ਮਰ ਜਾ, ਕੋਈ ਮਾਰ ਦਿੰਦਾ ਕਿਸੇ ਨੂੰ ਹੈ?
ਜ਼ਹਿਰ ਲਿਆ ਕੇ ਦੇ ਦਿਓ ਮੈਨੂੰ, ਮੈਂ ਮਰ ਜਾ।
ਉਹ ਤੈਨੂੰ ਜ਼ਹਿਰ, ਉਹ ਤੂੰ ਜ਼ਹਿਰ ਦਿਖਾ ਕੇ ਵੀ ਨੀ ਗਾ ਮਰਨਾ, ਮੈਨੂੰ ਪਤਾ ਵਾ। ਇਹ ਘਰੋਂ ਮਾਰ ਕੇ ਚੰਬੜੀਆਂ ਬੈਠੀ ਐ ਤੂੰ।
ਚੰਗਾ, ਜਿੱਦਣ ਮਰ ਜੂਗੀ ਨਾ ਫੇਰ ਪਤਾ ਲੱਗਣਾ ਤੁਹਾਨੂੰ, ਅਜੇ ਨੀ ਨਾ ਮੇਰੀ ਕੋਈ ਸਾਰ ਹੈਗੀ।
ਸਾਰ ਹੈ ਨਹੀਂ ਤੇਰੀ, ਤੇਰੀ ਸਾਰ ਨੇ ਕਿ ਇੱਥੋਂ ਤੱਕ ਸਾਰੇ ਕੰਮ ਲਿਆਂਦੇ ਆ। ਤੇ ਚੁੱਪ ਕਰ ਨਾ, ਬੰਦੇ ਦੀ ਧੀ ਬਣ ਕੇ ਕਿ ਉਹਨੂੰ ਫੋਨ ਨਾ ਕਰੀ। ਤੇਰੇ ਮੈਂ ਜੇ ਕਦੇ ਫੋਨ ਕਰਦਾ ਤੈਨੂੰ ਮੈਂ ਵੇਖ ਲਿਆ ਨਾ, ਤੇਰੇ ਮੈਂ ਦਖਲ ਮੰਨਦ ਨਹੀਂ, ਤੈਨੂੰ ਦੱਸਾਂਗਾ ਡੈਣ ਵਾ ਤੂੰ ਤੇ, ਜਿਹੜੀ ਆਪਣੇ ਧੀ ਪੁੱਤਾਂ ਦਾ ਘਰ ਵੀ ਨਹੀਂ ਵੇਂਦੀ।
ਹਾਏ ਰੱਬਾ, ਇਹ ਤਾਂ ਸਾਰੇ ਮੇਰੀ ਜਾਨ ਦੇ ਦੁਸ਼ਮਣ ਬਣ ਗਏ ਆ। ਕੀ ਕਰਾਂ ਮੈਂ? ਹਾਏ, ਹੁਣ ਮੈਂ ਕਿੱਦਾਂ ਗੱਲ ਕਰੂੰ ਆਪਣੀ ਧੀ ਨਾਲ? ਹੁਣ ਮੈਂ ਆਪਣੀ ਧੀ ਨੂੰ ਕਦੀ ਨਾ ਮਿਲੂੰਗੀ, ਕਦੀ ਨਾ ਗੱਲ ਕਰੂੰਗੀ ਉਹਦੇ ਨਾਲ। ਇੱਕ ਤੇ ਮੈਨੂੰ ਆਹ ਜਿਹੜੀ ਘਰ ਵਾ ਨਾ ਸਾਡੇ, ਇੱਥੇ ਗੁੱਸਾ ਚੜ ਚੜ ਜਾਂਦਾ ਵਾ, ਕਿੱਡੀ ਛੇਤੀ ਜਾ ਕੇ ਚੁਗਲੀ ਲਾਈ ਐ, ਡੈਡੀ ਜੀ ਫੋਨ ਕਰਨ ਲੱਗੀ ਮੰਮੀ। ਮੇਰਾ ਤਾਂ ਜੀ ਕਰਦਾ ਤੇ ਲੁੰਡੇ ਨੂੰ ਅੱਗ ਲਾ ਦਾਂ। ਜਾਨੀ ਆ ਨਾ ਹੁਣੇ, ਪੁੱਛਣੀ ਆ ਨੂੰ ਚੱਜ ਨਾਲ ਜਰਾ ਕੁ ਮੈਂ।
ਲੈ ਵੀ ਮੋਟਰਾਂ ਵਾਲੀ ਬੱਤੀ ਆ ਗਈ ਆ ਤੇ ਜਾ ਕੇ ਕਣਕ ਨੂੰ ਪਾਣੀ ਲਾ ਹੀ ਆਈਏ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਥੱਲੇ ਲੱਭਣ ਡਈ ਹਾਂ।
ਹਾਂ, ਉਹ ਮੈਂ ਕਿਹਾ ਧੁੱਪ ਚੜੀ ਆ, ਨਾਲੇ ਮੈਂ ਵੇਖਣ ਡਿਆ ਵੀ ਲਾਈਟ ਆਈ ਕਿ ਨਹੀਂ। ਲਾਈਟ ਆ ਗਈ ਆ, ਮੈਂ ਨਾ ਪਿੰਡ ਜਾ ਕੇ ਤੇ ਪਾਣੀ ਲਾਵਾਂ ਕਣਕ ਨੂੰ। ਵਾਹਵਾ ਦਿਨ ਹੋ ਗਏ ਆ ਅੱਗੇ ਸੋਚਦਿਆਂ ਸੋਚਦਿਆਂ ਕੰਮ 'ਚ ਨਹੀਂ ਨਿਕਲਿਆ ਗਿਆ।
ਤੇ ਪਾਣੀ ਬਾਅਦ ਚ ਲਾ ਲਿਓ। ਹਾਂ, ਤੇ ਮੇਰਾ ਇੱਕ ਕੰਮ ਹੀ ਕਰ ਦੋ।
ਹਾਂ
ਮੈਂ ਕਹਿਣ ਡਈ ਹਾਂ ਵੀ ਮੁੰਡੇ ਦੇ ਨਾ ਸਿਆਲ ਵਾਲੇ ਕੱਪੜੇ ਹੈ ਨਹੀਂ ਆ, ਤੇ ਉਹ ਲੈ ਆਈ ਆਈਏ, ਉਹਨੂੰ ਕਿਤੇ ਠੰਡ ਨਾ ਲੱਗ ਜੇ।
ਹਾਂ,
ਮੈਂ ਤੇ ਉਹਨੂੰ ਰਜਾਈ ਚੋਂ ਨੀ ਬਾਹਰ ਕੱਢਣ ਦੀ ਵੀ ਠੰਡ ਲੱਗ ਜਾਊਗੀ ਮੁੰਡੇ ਨੂੰ।
ਤੇ ਕੋਈ ਨਹੀਂ, ਮੈਨੂੰ ਹੁਣ ਮੋਟਰ ਚਲਾ ਆਉਂਦੇ ਤੇ ਮੁੜ ਕੇ ਲੈ ਆਵਾਂਗੇ ਸ਼ਾਮ ਜੀ ਨੂੰ ਜਾ ਕੇ।
ਸ਼ਾਮ ਜੀ ਨੂੰ ਜਦ ਫਿਰ ਸ਼- ਜਲਦੀ ਹਨੇਰਾ ਹੋ ਜਾਂਦਾ, ਕੰਮ ਨਹੀਂ ਕਰਨੇ ਹੁੰਦੇ ਸ਼ਾਮ ਨੂੰ, ਤੇ ਹੁਣ ਚੱਲ ਜੰਨੇ। ਏਦਾਂ ਕਰੋ, ਹਾਂ ਆ ਲਾਗੇ ਤੇ ਹੈ ਵਾ ਹਰਚੋਵਾਲ, ਉੱਥੋਂ ਲੈ ਕੇ ਕੱਪੜੇ ਕੁੱਪੜੇ ਆਣ ਕੇ ਤੇ ਮੈਨੂੰ ਇੱਥੋਂ ਉਤਾਰ ਕੇ ਤੇ ਤੁਸੀਂ ਪਿੰਡ ਚੱਲ ਜਿਓ ਤੇ ਵੇਖ ਆਇਓ ਫਿਰ ਬੰਬੀਆਂ ਦੀ ਬੱਤੀ।
ਚੱਲ ਫੇਰ ਮੁੰਡੇ ਨੂੰ ਨਾਲ ਹੀ ਖੜਦਾ ਵਾਂ,
ਉਹਨੂੰ ਨਾਲ ਹੀ ਲੈ ਜਾਣੇ, ਪਰ ਰਹਿਣ ਕੀ ਉਹਦੇ ਮੇਚੇ ਦੇ ਤੇ ਕੱਪੜੇ ਲੈਣੇ ਆ।
ਚੱਲ ਨਾਲ ਹੀ ਲੈ ਜਾਂਦੇ ਆ। ਤੇ ਨਾਲੇ ਐਂ ਕਰ, ਮੰਮੀ ਕੋ ਪੈਸੇ ਲੈ ਲਾ।
ਮੰਮੀ ਨੂੰ ਨਹੀਂ ਦੱਸਣਾ ਦੁੱਸਣਾ ਆ, ਥੋੜੇ ਬਹੁਤੇ ਪੈਸੇ ਮੇਰੇ ਕੋਲ ਹੈਗੇ ਆ ਤੇ ਉਦੋਂ ਮੈਨੂੰ ਨਵ ਨੇ ਦਿੱਤੇ ਸੀ।
ਹਾਂ ਹਾਂ,
ਤੇ ਏਦਾਂ ਕਰਿਓ, ਡੈਡੀ ਕੋ ਥੋੜੇ ਜਿਹੇ ਮੰਗ ਲਿਓ। ਮੰਮੀ ਕੋ ਮੰਗੇ ਨਾ ਤੇ ਉਹਨੇ ਪਹਿਲਾਂ ਹੀ ਰੌਲਾ ਬੋਲ ਪਵਾਉਣ ਲੱਗ ਪੈਣਾ ਵਾ, ਵੀਹ ਗੱਲਾਂ ਉਹਨੇ ਸਾਨੂੰ ਸੁਣਾਉਣੀਆਂ ਵਾ, ਫੇਰ ਨਾਲੇ ਉਹਨੇ ਸੁਣਾ ਸੁਨੂ ਦੇਣ ਲੱਗ ਪੈਣਾ ਆ, ਮੈਨੂੰ ਆਹ ਵੀ ਲਿਆ ਦਿਓ, ਮੈਨੂੰ ਆਹ ਵੀ ਲਿਆ ਦਿਓ। ਤੇ ਆ ਜਾਓ ਤੁਸੀਂ, ਉਹਨੇ ਕੁ ਤੇ ਹੀ ਪੈਸੇ ਖੜਨੇ ਆ ਤੇ ਇਹਨੂੰ ਲਿਆ ਕੇ ਦੇਣਾ, ਵਾਧੂ ਦੀਆਂ ਇਹਦੀਆਂ ਗੱਲਾਂ ਸੁਣਨੀਆਂ ਵਾ।
ਚੱਲ ਠੀਕ ਹੈ। ਉਹ ਚੱਲ ਐਂ ਕਰ, ਮੁੰਡੇ ਨੂੰ ਠੰਡ 'ਚ ਕੀ ਖੜਨਾ ਵਾ, ਉਹਦੇ ਨੰਬਰ ਹੁੰਦਾ ਹੀ ਉਤਲੇ ਪਾਸੇ, ਵੇਖ ਲੈ ਕਿਹੜੀ ਸ਼ਰਟ ਦਾ ਨੰਬਰ, ਉਹਦੇ ਹਿਸਾਬ ਨਾਲ ਲੈ ਆਵਾਂਗੇ।
ਆਹੋ ਵੇ ਕਹਿਣ ਤੇ ਤੁਸੀਂ ਠੀਕ ਹੀ ਡੇ ਹੋ, ਫਿਰ ਮੰਮੀ ਨੂੰ ਦੱਸ ਕੇ ਜਾਣਾ ਪਊਗਾ।
ਆਹੋ ਆਹ ਤਾਂ ਮੰਮੀ ਕੋ ਮੁੰਡਾ ਛੱਡ ਕੇ ਜਾਣਾ ਤੇ ਦੱਸਣਾ ਤੇ ਪੈਣਾ ਹੀ ਆ।
ਤੁਸੀਂ ਦੱਸੋ ਫਿਰ, ਮੈਂ ਨਹੀਂ ਦੱਸਣਾ।
ਚੱਲ ਮੈਂ ਦੱਸ ਦਿੰਨਾ ਵਾ, ਤੈਨੂੰ ਖਾ ਚੱਲੀ ਆ ਮੰਮੀ।
ਆ ਜਾਓ,
ਚੱਲ ਪਾ ਫੇ ਕੱਪੜੇ, ਚੱਲੀਏ ਫੇ।
ਆ ਜਾਓ। ਆਹੋ ਮੈਂ ਬਦਲਣੀ ਹੈ, ਆ ਜਾਓ ਫਿਰ ਫਟਾਫਟ। ਜਾਓ ਪੁੱਛ ਲਓ ਮੰਮੀ ਨੂੰ ਹੁਣ।
ਪੁੱਛ ਲੈਣਾ ਵਾ।
ਹਾਏ ਹਾਏ, ਪਤਾ ਨਹੀਂ ਕੀ ਹੋ ਗਿਆ ਵਾ, ਧੌਣ ਹੀ ਆਕੜ ਗਈ ਸਾਰੀ। ਮੈਨੂੰ ਤਾਂ ਲੱਗਦਾ ਮੈਂ ਮਰ ਹੀ ਜਾਣਾ ਵਾ। ਕੀ ਹੁੰਦਾ ਜਾਂਦਾ ਮੇਰੇ ਸਰੀਰ ਨੂੰ, ਚੰਗੀ ਭਲੀ ਹੁੰਦੀ ਸੀਗੀ, ਪਤਾ ਨਹੀਂ ਕੀ ਬਣ ਗਿਆ ਵਾ। ਇੱਕ ਗੱਲ ਵਾ, ਮੈਂ ਸੋਚਦੀ ਵੀ ਜ਼ਿਆਦਾ ਵਾ, ਮੈਨੂੰ ਲੱਗਦਾ ਸੋਚ ਸੋਚ ਕੇ ਨਾ ਮੇਰੇ ਸਰੀਰ ਦਾ ਹੀ ਫੱਕਾ ਵੱਜ ਗਿਆ ਵਾ। ਇੱਕ ਸਾਰਾ ਟੱਬਰ ਮੈਨੂੰ ਵੱਢ ਖਾਣ ਨੂੰ ਪੈਂਦਾ ਵਾ। ਚੱਲ ਹੋਰ ਨਹੀਂ ਕੁਛ ਤੇ ਬੰਦਾ ਕਿਤੇ ਸੁੱਖ ਦੁੱਖ ਕਰੇ, ਇਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਿਆ ਪਏ ਆ, ਚੱਜ ਨਾਲ ਮੇਰੇ ਨਾਲ ਬੋਲਦੇ ਨਹੀਂਗੇ ਤੇ ਮੈਂ ਸੋਚ ਸੋਚ ਮਰਨਾ ਹੀ ਆ। ਚੰਗਾ ਸਗੋਂ ਮਰ ਜੂੰਗੀ, ਇਹਨਾਂ ਦੇ ਗਲੋਂ ਲੱਥ ਜੂੰਗੀ। ਕੀ ਕਰਾਂ ਰੱਬਾ ਮੈਂ।
ਨਵਦੀਪ, ਕੀ ਗੱਲ ਤੂੰ ਬੜੀ ਇਕੱਲੀ ਜਿਹੀ ਬੈਠੀ ਸਾਈਡ ਤੇ ਹੋ ਕੇ?
ਯਾਰ ਇਕੱਲੀ ਨਾ ਬਵਾਂ ਤੇ ਹੋਰ ਦੱਸੋ ਕੀ ਕਰਾਂ? ਮੰਮੀ ਤੇ ਮੇਰੇ ਨਾਲ ਬੋਲਦੇ ਨਹੀਂ ਸਿੱਧੇ ਮੂੰਹ, ਜਿੱਧਰ ਮੈਂ ਜਾਂਦੀ ਹਾਂ ਉੱਥੋਂ ਦਵਾ ਦਵ ਬਾਹਰ ਚਲ ਜਾਂਦੇ ਆ ਤੇ ਗੱਲਾਂ ਸੁਣਾਉਣ ਲੱਗ ਪੈਂਦੇ ਆ।
ਨਵਦੀਪ, ਕੋਈ ਗੱਲ ਨਹੀਂ, ਮੈਂ ਵੇਖਾਂ ਤੇਰੇ ਨਾਲ।
ਉਹ ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਨਾਲ ਹੀ ਹੋ, ਪਰ ਇਹ ਵਾ ਕਿ ਜਦੋਂ ਅਸੀਂ ਇੱਕ ਘਰ 'ਚ ਰਹਿੰਦੇ ਹੋਏ ਸਾਰੇ ਜੀ ਇਕੱਠੇ ਤੇ ਇੱਕ ਦੂਜੇ ਨਾਲ ਕੋਈ ਨਾ ਬੋਲੇ ਤੇ ਫਿਰ ਕਿੱਦਾਂ ਦਾ ਲੱਗਦਾ ਵਾ।
ਕੋਈ ਗੱਲ ਨਹੀਂ, ਸਭ ਕੁਝ ਵਧੀਆ ਹੋ ਜਾਣਾ। ਹਜੇ ਕੱਲ੍ਹ ਤੇ ਤੂੰ ਆਈ ਏ, ਉਹਨਾਂ ਨੂੰ ਆਪੇ ਹੌਲੀ ਹੌਲੀ ਸਮਝ ਲੱਗ ਜਾਣੀ ਏ। ਤੂੰ ਮੇਰੇ ਤੇ ਛੱਡ ਦੇ ਸਾਰਾ ਕੁਝ ਹੀ, ਤੂੰ ਐਵੇਂ ਫਿਕਰ ਨਾ ਕਰਿਆ ਕਰ।
ਤੁਸੀਂ ਤੇ ਕਹੀ ਜਾਂਦੇ ਹੋ, ਪਰ ਇਹ ਵਾ ਨਾ ਵੀ ਨਹੀਂ ਏਦਾਂ ਰਿਹਾ ਜਾਂਦਾ।
ਹੈ ਤਾਂ ਸਹੀ, ਗੱਲ ਤੇ ਤੇਰੀ ਬਿਲਕੁਲ ਸਹੀ ਏ, ਪਰ ਹੁਣ ਉਹਨਾਂ ਨੂੰ ਵੀ ਹੌਲੀ ਹੌਲੀ ਸਮਝ ਆਉਣੀ ਏ। ਉਹ ਵੀ ਆਪਣੇ ਥਾਂ ਸਹੀ ਨੇ, ਗੁੱਸੇ 'ਚ ਨੇ, ਕਿੰਨਾ ਕੁਝ ਹੋਇਆ ਏ।
ਹਾਂਜੀ, ਇਹ ਗੱਲ ਤੇ ਹੈਗੀ ਆ।
ਹੁਣ ਸਾਨੂੰ ਤੇ ਸਭ ਕੁਝ ਪਤਾ, ਉਹਨਾਂ ਨੂੰ ਕਈ ਗੱਲਾਂ ਦਾ ਨਹੀਂ ਪਤਾ, ਉਹ ਨਾ ਸਮਝਣ ਡਏ ਨੇ ਜੀ।
ਪਿੰਦਰ, ਮੇਨ ਗੱਲ ਤੇ ਸੋਨੇ ਦੀ ਆ ਨਾ ਵੈਸੇ, ਕਿ ਜਿਹੜਾ ਉਦੋਂ ਮੰਮੀ ਲੈ ਗਏ ਸੀ।
ਨਵਦੀਪ, ਹੈਗੀ ਤੇ ਸਹੀ ਏ।
ਤੇ ਜੇ ਉਹੀ ਚਾਹੀਦਾ ਵਾ ਤੇ ਮੈਨੂੰ ਸਿੱਧਾ ਕਹਿ ਦੇਣਾ, ਹਾਂ ਮੈਂ ਆਪਣੀ ਮਾਂ ਕੋ ਕਿਸੇ ਤਰੀਕੇ ਨਾਲ ਜਿੱਦਾਂ ਮਰਜ਼ੀ ਲੈ ਕੇ ਆਵਾਂ।
ਕੋਈ ਗੱਲ ਨਹੀਂ, ਤੂੰ ਉੱਤੇ ਮਿੱਟੀ ਪਾ ਹੁਣ, ਉਹ ਚੀਜ਼ ਨੂੰ ਆਪਾਂ ਸੋਚਣਾ ਹੀ ਨਹੀਂ ਹੈਗਾ, ਠੀਕ ਆ ਨਾ? ਆਪਾਂ ਆਪਣਾ ਵੇਖੀਏ ਵੀ ਕੀ ਕਰਨਾ ਹੈ। ਹੁਣ ਇੱਕ ਦੂਜੇ ਦੇ ਮਗਰ ਲੱਗ ਕੇ ਆਪਣਾ ਥੋੜਾ ਵਿਗਾੜ ਲੈਣਾ ਵਾ।
ਇਹ ਤੇ ਤੁਹਾਡੀ ਗੱਲ ਹੈਗੀ, ਪਰ ਇਹ ਨਾ ਏਦਾਂ ਘਰ ਵਿੱਚ ਰਹਿਣਾ ਔਖਾ ਹੋ ਜਾਂਦਾ ਵਾ, ਏਦਾਂ ਕਿੰਨਾ ਕੁ ਟਾਈਮ ਲੰਘੂਗਾ?
ਨਵਦੀਪ, ਵੇਖੀ ਇੱਕ ਦਿਨ ਸਭ ਕੁਝ ਵਧੀਆ ਹੋ ਜਾਣਾ ਮੈਂ, ਐਵੇਂ ਏਦਾਂ ਨਾ ਕਰਿਆ ਕਰ।
ਚਲੋ ਮੈਂ ਤੇ ਇਹੋ ਕਹਿੰਦੀ ਕਿ ਜਲਦੀ ਤੋਂ ਜਲਦੀ ਵਧੀਆ ਹੋ ਜੇ, ਇਹਦੇ ਨਾਲ ਦੀ ਰੀਸ ਨਹੀਂ ਹੈਗੀ। ਸਾਰੇ ਜਣੇ ਰਲ ਮਿਲ ਕੇ ਰਹੀਏ ਨਾ ਤੇ ਉਹ ਵਧੀਆ ਲੱਗਦਾ ਵਾ। ਇਹ ਥੋੜੀ ਆ ਵੀ ਇੱਕ ਘਰ ਵਿੱਚ ਤੇ ਮੂੰਹ ਵੱਟ ਕੇ ਇੱਕ ਦੂਜੇ ਨਾਲ ਤੁਰੇ ਫਿਰੋ।
ਤੇ ਹੋਰ। ਨਹੀਂ ਨਹੀਂ, ਵੇਖੀ ਮੈਂ ਇੱਕ ਦਿਨ ਸਾਰਾ ਕੁਝ ਵਧੀਆ ਕਰ ਦਾਂਗਾ। ਹੋਰ ਦੱਸ ਤੂੰ, ਜੇ ਕੋਈ ਚੀਜ਼ ਦੀ ਲੋੜ ਆ ਤੇ ਚੱਲੀਏ ਸ਼ਹਿਰ ਸ਼ੁਰ?
ਨਹੀਂ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ।
ਤੂੰ ਓਦਾਂ ਖੁਸ਼ ਹੈ ਨਾ?
ਹਾਂਜੀ, ਠੀਕ ਆ।